Mandeep Kaur, Kirat Mann boutique, ਪਿੰਡ ਸੁਖਪੁਰਾ ਤੋਂ। ਅੱਜ ਆਪਾਂ ਨੇ ਬਹੁਤ ਹੀ ਸੋਹਣੇ ਹੈਂਡ ਵਰਕ ਦੇ ਸੂਟ ਲੈ ਕੇ ਆਂਦੇ ਆ ਜੀ। ਸਾਰੇ ਪਾਰਟੀ ਵੀਅਰ ਸੂਟ ਨੇ, ਸਾਰੇ ਸੂਟਾਂ ਦਾ ਅਲੱਗ-ਅਲੱਗ ਰੇਟ ਆ ਜੀ। ਕਿਸੇ ਨੂੰ ਕੋਈ ਵੀ ਸੂਟ ਵੀਡੀਓ ਦੇ ਵਿੱਚੋਂ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਅਠਾਨਵੇਂ ਸੱਤ ਪਚੱਤਰ ਉਣਹੱਤਰ ਤਿੰਨ ਸੌ ਚੌਂਤੀ ਮੇਰੇ ਨੰਬਰ ਤੇ ਮੇਰੇ ਨਾਲ ਕੰਟੈਕਟ ਕਰਨਾ ਜੀ। ਆਪਾਂ ਤੁਹਾਨੂੰ ਵਨ ਬਾਏ ਵਨ ਸਾਰੇ ਸੂਟ ਖੋਲ ਕੇ ਪ੍ਰੋਪਰਲੀ ਦਿਖਾਉਣੇ ਹੈਗੇ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਪੂਰੀ ਵੀਡੀਓ ਨੂੰ ਪੂਰੇ ਧਿਆਨ ਨਾਲ ਸੁਣਨਾ ਹੈ, ਦੇਖਣਾ ਹੈ ਜੀ। ਫਸਟ ਸੂਟ ਆਪਣੇ ਕੋਲੇ ਇਹ ਹੈ ਜੀ ਹੈਂਡ ਵਰਕ ਦਾ। ਇਹਦਾ ਨੈਕ ਬਣਿਆ ਬਹੁਤ ਹੀ ਪਿਆਰਾ, ਨੈਕ ਦੇ ਨੀਚੇ ਇਹਦੇ ਫਲਾਵਰ ਬਣਿਆਗਾ। ਆ ਇਹਦੀ ਬਾਜੂ ਤੇ ਵਰਕ ਆ ਜੀ। ਦੁਪੱਟਾ ਹੈਗਾ ਜੀ ਇਹਦਾ, ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਸੋਹਣਾ ਦੁਪੱਟਾ, ਖੁੱਲਾ ਡੁੱਲਾ ਢਾਈ ਮੀਟਰ ਦਾ। ਇਹ ਟਿਸ਼ੂ ਦੇ ਉੱਪਰ ਸੂਟ ਆ ਜੀ, ਨਾਲ ਇਹਦੇ ਪਿਓਰ ਕਰੇਪ ਦੀ ਬਾਟਮ ਲੱਗੀ ਹੋਈ ਹੈ ਜੀ। ਇੱਕ ਇਹਦੇ ਵਿੱਚ ਆਪਣੇ ਕੋਲੇ ਸੈਕਿੰਡ ਕਲਰ ਆ ਜੀ, ਇਹਨੂੰ ਇੰਗਲਿਸ਼ ਕਲਰ ਕਹਿ ਦਿੰਦੇ ਹੈਗੇ। ਇਹਦੀ ਬਾਟਮ ਤੇ ਵੀ ਵਰਕ ਆ ਜੀ। ਬਹੁਤ ਹੀ ਸਿੰਪਲ ਸੋਬਰ ਜਿਹੇ ਡਿਜ਼ਾਈਨ ਆ। ਆ ਇਹਦੀ ਸ਼ਰਟ ਆ ਜੀ, ਇਹਦਾ ਨੈਕ ਬਣਿਆ ਹੋਇਆ ਹੈਗਾ, ਬਾਹਾਂ ਦੇ ਉੱਪਰ ਵੀ ਵਰਕ ਆ ਜੀ ਹਲਕਾ ਜਿਹਾ। ਇਹਦਾ ਦੁਪੱਟਾ ਗਾ, ਸੇਮ ਦੁਪੱਟਾ ਗਾ, ਫਿਨਿਸ਼ਿੰਗ ਦਿੱਤੀ ਹੋਈ ਹੈ ਲੈਸ ਲਗਾ ਕੇ, ਬਹੁਤ ਹੀ ਪਿਆਰਾ ਦੁਪੱਟਾ ਗਾ। ਥਰਡ ਸੂਟ ਆ ਜੀ ਆਪਣੇ ਵਿੱਚ, ਇਹਦੇ ਕੋਲੇ ਲਾਈਟ ਜਿਹਾ ਪਰਪਲ ਕਲਰ ਹੈਗਾ। ਇਹਦਾ ਦੇਖੋ ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਹੈਗਾ, ਸੇਮ ਵਰਕ ਇਹਦੇ ਬਾਜੂ ਦੇ ਉੱਪਰ ਆ। ਦੁਪੱਟਾ ਜੀ ਇਹਦਾ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਆ, ਬਾਟਮ ਦੇ ਉੱਪਰ ਵਰਕ ਆ ਜੀ ਇਹਦੇ। ਇੱਕ ਆਪਣੇ ਕੋਲੇ ਆਹ ਕਲਰ ਦਾ ਸੂਟ ਆ ਜੀ, ਲਾਈਟ ਜਾਂ ਮਹਿੰਦੀ ਆ ਜਾਂ ਯੈਲੋ ਜਿਹੀ ਸ਼ੇਡ ਦੇ ਵਿੱਚ ਆ ਜਾਂਦਾ ਹੈਗਾ। ਇਹਦੇ ਵੀ ਨੈਕ ਦੇ ਉੱਪਰ ਵਰਕ ਆ, ਸੇਮ ਵਰਕ ਇਹਦੀ ਬਾਟਮ ਦੇ ਉੱਪਰ ਆ ਜੀ। ਦੁਪੱਟਾ ਲੈਸ ਲਾ ਕੇ ਇਹਨੂੰ ਵੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇੱਕ ਇੱਕ ਆਪਣੇ ਕੋਲੇ ਆਹ ਸੂਟ ਆ ਜੀ, ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਇਹ ਸੂਟ ਆ। ਰਾਇਲ ਬਲੂ ਇਹਦਾ ਕਲਰ ਹੈਗਾ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਜੀ ਇਹ। ਇਹਦੇ ਨੈਕ ਦੇ ਉੱਪਰ ਕੰਮ ਕੀਤਾ ਹੋਇਆ ਜੀ, ਦਬਕਾ ਵਰਕ ਆ ਜੀ ਇਹਦੇ ਉੱਪਰ, ਬਹੁਤ ਹੀ ਸੋਹਣਾ ਇਹਦੀ ਬਾਜੂ ਦੇ ਉੱਪਰ ਵਰਕ ਹੈਗਾ। ਆਪਾਂ ਤੁਹਾਨੂੰ ਕਲੋਜ਼ ਤੋਂ ਵੀਡੀਓ ਦਿਖਾ ਦਿੰਨੇ ਆ ਜੀ। ਕਲੋਜ਼ ਕਰਿਓ ਕੈਮਰਾ। ਬਾਜੂ ਦੇ ਉੱਪਰ ਸੈਕੰਡ ਬਾਜੂ, ਇੱਧਰ ਇਹਦਾ ਫਰੰਟ ਆ ਜੀ।
ਇਹ ਆਪਣੇ ਕੋਲ ਇਹਦੀ ਬਾਟਮ ਦੇ ਉੱਪਰ ਵਰਕ ਆ ਜੀ। ਇੱਕ ਵਾਰੀ ਇਹ ਵਾਲਾ ਵਰਕ ਵੀ ਕਲੋਜ਼ ਤੋਂ ਦਿਖਾ ਦਿਓ। ਇਹ ਦੁਪੱਟਾ ਗਾ ਜੀ ਇਹਦਾ, ਲੈਸ ਲਾ ਕੇ ਤਿਆਰ ਕੀਤਾ ਹੋਇਆ ਕਮਲ ਚਨੂਨ ਦਾ ਦੁਪੱਟਾ ਗਾ।